T20 world cup ਦੇ ਗਰੁੱਪ ਏ ਦੇ ਵਿੱਚ ਅੱਜ ਅਮਰੀਕਾ ਤੇ Namibia ਵਿਚਕਾਰ ਚੇਨਈ ਦੇ ਵਿੱਚ ਬੇਹੱਦ ਮਹੱਤਵਪੂਰਨ ਮੈਚ ਖੇਡਿਆ ਜਾ ਰਿਹਾ ਹੈ। ਅਮਰੀਕਾ ਨੇ Namibia ਖਿਲਾਫ ਟਾਸ ਜਿੱਤਿਆ ਤੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਹੈ। ਨੀਦਰਲੈਂਡ ਵਿਰੁੱਧ 93 ਦੌੜਾਂ ਦਾ ਰਿਕਾਰਡ ਦਰਜ ਕਰਨ ਤੋਂ ਬਾਅਦ ਅਮਰੀਕਾ ਦੇ ਹੌਸਲੇ ਹੁਣ ਬੁਲੰਦ ਨੇ। ਜੇ ਅਮਰੀਕਾ ਇਹ ਮੈਚ ਜਿੱਤ ਜਾਂਦਾ ਹੈ ਤਾਂ ਸੁਪਰ 8 ਦੇ ਵਿੱਚ ਪਹੁੰਚਣ ਦੀਆਂ ਉਮੀਦਾਂ ਵੀ ਅਮਰੀਕਾ ਦੀਆਂ ਵੱਧ ਜਾਣਗੀਆਂ। ਵਰਤਮਾਨ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ 2-2 ਜਿੱਤਾਂ ਨਾਲ ਗਰੁੱਪ ਦੇ ਵਿੱਚ ਅੱਗੇ ਨੇ, ਪਰ ਅਮਰੀਕਾ ਇੱਕ ਟੀਮ ਦੇ ਖਿਸਕਣ ਤੇ ਆਪਣੀ ਜਿੱਤ ਦੀ ਲੜੀ ਜਾਰੀ ਰੱਖਣ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਕੇਂਦਰਿਤ ਹੈ। ਸੋ ਇਸ ਮੈਚ ਦੇ ਵਿੱਚ ਅਮਰੀਕਾ ਦਾ ਹੱਥ ਉੱਪਰ ਲੱਗ ਰਿਹਾ ਹੈ, ਕਿਉਂਕਿ ਜੇਕਰ ਅਮਰੀਕਾ ਇਸ ਮੈਚ ਨੂੰ ਜਿੱਤ ਜਾਂਦਾ ਹੈ ਤਾਂ ਅਮਰੀਕਾ ਦੀਆਂ ਸੁਪਰ 8 ਦੇ ਵਿੱਚ ਪਹੁੰਚਣ ਦੀਆਂ ਉਮੀਦਾਂ ਵੀ ਜਿਉਂਦੀਆਂ ਰਹਿਣਗੀਆਂ, ਜੋ ਕਿ ਚੇਪੋਕ ਦੀ ਧੀਮੀ ਪਿੱਚ ਤੇ ਖੇਡਿਆ ਜਾ ਰਿਹਾ ਹੈ। ਸੋ Namibia ਲਈ ਕਰੋ ਜਾਂ ਮਰੋ ਦੀ ਸਥਿਤੀ ਹੈ, ਕਿਉਂਕਿ ਉਹ ਲਗਾਤਾਰ ਦੋ ਮੈਚਾਂ ਦੀ ਹਾਰ ਤੋਂ ਬਾਅਦ ਹੁਣ ਇਸ T20 tournament ਚੋਂ ਬਾਹਰ ਹੋਣ ਦੀ ਕਗਾਰ ਤੇ ਹੈ। ਅੰਕੜਿਆਂ ਦੇ ਹਿਸਾਬ ਦੇ ਨਾਲ ਅਮਰੀਕਾ ਉੱਪਰ ਹੈ ਇਸ ਵੇਲੇ। ਸੋ ਹੁਣ ਤੱਕ ਦੋਵੇਂ ਟੀਮਾਂ ਵਿਚਕਾਰ ਦੋ ਮੈਚ ਖੇਡੇ ਗਏ ਨੇ, ਜਿਨ੍ਹਾਂ ਦੇ ਵਿੱਚ ਅਮਰੀਕਾ ਨੇ ਦੋਵੇਂ ਮੈਚ ਜਿੱਤੇ ਨੇ। ਹੁਣ ਤੱਕ ਦੀ ਮੈਚ ਦੀ ਸਿਚੁਏਸ਼ਨ ਦੀ ਗੱਲ ਕਰੀਏ ਤਾਂ ਇਸ ਵੇਲੇ ਖਬਰ ਪੜ੍ਹੇ ਜਾਣ ਤੱਕ ਅਮਰੀਕਾ ਨੇ 15.5 ਓਵਰਾਂ ਦੇ ਵਿੱਚ 149 ਸਕੋਰ ਬਣਾਏ ਨੇ, 150 ਤੋਂ ਇੱਕ ਘੱਟ ਹੈ ਸਕੋਰ ਇਸ ਵੇਲੇ ਅਮਰੀਕਾ ਦਾ। 16 ਓਵਰ ਹੋ ਚੁੱਕੇ ਨੇ ਤੇ 3 ਵਿਕਟਾਂ ਦਾ ਨੁਕਸਾਨ ਅਮਰੀਕਾ ਨੂੰ ਹੋ ਗਿਆ ਹੈ। 4 ਓਵਰ ਹਾਲੇ ਪਏ ਨੇ ਅਮਰੀਕਾ ਦੇ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਅਮਰੀਕਾ ਕਿੰਨੇ ਰਨਾਂ ਦਾ ਟਾਰਗੇਟ Namibia ਨੂੰ ਦੇ ਪਾਉਂਦਾ ਹੈ 20 ਓਵਰਾਂ ਦੇ ਵਿੱਚ, ਤੇ ਉਸ ਤੋਂ ਬਾਅਦ Namibia ਇਹਨਾਂ 20 ਓਵਰਾਂ ਦੇ ਵਿੱਚ ਬਣਾਏ ਗਏ ਸਕੋਰ ਦਾ ਪਿੱਛਾ ਕਿਸ ਤਰ੍ਹਾਂ ਕਰਦਾ ਹੈ, ਇਸ ਟਾਰਗੇਟ ਨੂੰ ਅਚੀਵ ਕਰਨ ਦੇ ਵਿੱਚ Namibia ਕਿੰਨਾ ਕੁ ਜ਼ੋਰ ਲਗਾ ਪਾਉਂਦਾ ਹੈ, ਇਹ ਦੇਖਣ ਵਾਲੀ ਗੱਲ ਰਹੇਗੀ। ਪਰ ਅਮਰੀਕਾ ਦੇ ਲਈ ਇਸ ਮੈਚ ਨੂੰ ਜਿੱਤਣ ਦੇ ਅਸਾਰ ਜ਼ਿਆਦਾ ਜਾਪ ਰਹੇ ਨੇ। Namibia ਪੂਰੀ ਤਰ੍ਹਾਂ ਦੇ ਨਾਲ ਕੋਸ਼ਿਸ਼ ਕਰੇਗਾ ਕਿ ਉਹ ਅਮਰੀਕਾ ਨੂੰ ਹਰਾ ਕੇ ਆਪਣੀ ਉਮੀਦ ਜਿਹੜੀ ਹੈ ਉਸ ਨੂੰ ਜਿਉਂਦਾ ਰੱਖੇ। ਉਧਰ ਅਮਰੀਕਾ ਵੀ ਪੂਰੀ ਕੋਸ਼ਿਸ਼ ਕਰੇਗਾ ਕਿ ਇਸ ਮੈਚ ਨੂੰ ਜਿੱਤਣ ਤੋਂ ਬਾਅਦ ਉਹ ਆਪਣੀ ਸੁਪਰ 8 ਦੇ ਵਿੱਚ ਪਹੁੰਚਣ ਦੀ ਉਮੀਦ ਨੂੰ ਜਾਰੀ ਰੱਖੇ ਅਤੇ ਸੁਪਰ 8 ਦੇ ਵਿੱਚ ਪਹੁੰਚੇ। ਪਰ ਦੇਖਣਾ ਇਹ ਹੋਵੇਗਾ ਕਿ ਅਮਰੀਕਾ ਜਾਂ Namibia ਵਿੱਚੋਂ ਮੈਚ ਕੌਣ ਜਿੱਤਦਾ ਹੈ।